ਹੈਲੋ ਜੀ, ਗੁੱਡ ਆਫਟਰਨੂਨ। ਸੋ ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਅੱਜ ਮੈਂ ਬਣਾ ਰਹੀ ਹਾਂ ਮੂੰਗਰੇ। ਦੇਖੋ ਜੀ, ਫਰੈਸ਼ ਫਰੈਸ਼ ਮੂੰਗਰੇ। ਤੇ ਅਸੀਂ ਤਾਂ ਇਸ ਨੂੰ ਮੂੰਗਰੇ ਕਹਿੰਦੇ ਆ, ਤੁਸੀਂ ਕੀ ਕਹਿੰਦੇ ਹੋ ਜ਼ਰੂਰ ਦੱਸਣਾ। ਸੋ ਮੈਂ ਇਹ ਵਾਸ਼ ਕਰਕੇ ਲੈ ਲਿਆ, ਤਾਂ ਹੁਣ ਇਹਦੀਆਂ ਡੰਡੀਆਂ ਤੋੜ ਕੇ ਮੈਂ ਇਹਨਾਂ ਨੂੰ ਕੱਟਾਂਗੀ। ਤੇ ਕਈ ਲੋਕ ਇਹਨਾਂ ਨੂੰ ਕੁੱਟ ਕੇ ਵੀ ਬਣਾਉਂਦੇ ਆ, ਪਰ ਮੈਂ ਇਹਨੂੰ ਕੱਟ ਕੇ ਬਣਾਵਾਂਗੀ। ਤਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਰਹੀ ਹਾਂ, ਤਾਂ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ। ਤਾਂ ਚਲੋ ਫਿਰ ਬਣੇ ਰਹੋ ਮੇਰੇ ਨਾਲ। ਸੋ ਗਾਇਜ਼, ਇੱਧਰ ਮੈਂ ਮੂੰਗਰੇ ਕੱਟ ਲਏ, ਨਾਲ ਹੀ ਆਲੂ ਵੀ ਕੱਟ ਲਏ ਨੇ। ਤੇ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਇਹਦੀ ਸਬਜ਼ੀ ਕਿਵੇਂ ਬਣਾਈ ਦੀ ਆ। ਤਾਂ ਚਲੋ ਫਿਰ ਤੁਸੀਂ ਮੇਰੇ ਨਾਲ ਬਣੇ ਰਹੋ। ਤੇ ਆਪਾਂ ਕੜਾਹੀ 'ਚ ਪਹਿਲਾਂ ਆਇਲ ਪਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ, ਤੇ ਨਾਲ ਹੀ ਪਾ ਦਿਓ ਜੀ ਪਿਆਜ਼। ਤੇ ਟਮਾਟਰ ਪਾ ਦਿਓ ਨਾਲ ਹੀ। ਨਮਕ ਪਾਓ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਨਾਲ ਹੀ ਪਾ ਦਿਓ ਗਰਮ ਮਸਾਲਾ। ਸੋ ਸਾਰੀਆਂ ਸਬਜ਼ੀਆਂ ਸੇਮ ਤਰੀਕੇ ਨਾਲ ਹੀ ਬਣਦੀਆਂ, ਕੋਈ ਫਰਕ ਨਹੀਂ ਹੁੰਦਾ। ਇਹ ਸਿਰਫ ਹੱਥਾਂ ਦਾ ਟੇਸਟ ਹੁੰਦਾ ਆ, ਆਪਣੇ ਆਪਣੇ ਹੱਥਾਂ ਦਾ। ਸੋ ਜਿਵੇਂ ਪਰਮਾਤਮਾ ਦੇ ਯਾਦ ਕਰਦੇ ਹਾਂ ਆਪਾਂ, ਅਲੱਗ-ਅਲੱਗ ਰਸਤੇ ਆ, ਸਭ ਦਾ ਸਮਝਾਉਣ ਦਾ ਤਰੀਕਾ ਅਲੱਗ, ਉਵੇਂ ਹੀ ਅਲੱਗ-ਅਲੱਗ ਤਰੀਕੇ ਨਾਲ ਬਣਾਉਂਦੇ, ਲੇਕਿਨ ਹੈ ਸੇਮ ਹੀ ਹੁੰਦਾ ਸਾਰਾ ਕੁਛ। ਹੁਣ ਮੈਂ ਪਾਵਾਂਗੀ ਆਲੂ ਔਰ ਮੂੰਗਰੇ। ਸੋ ਤੁਸੀਂ ਸਬਜ਼ੀ ਦੇ ਵਿੱਚ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਤੇ ਇਹਨੂੰ ਸਲੋ ਫਲੇਮ ਤੇ ਪਕਾਉਣਾ ਹੈ। ਬਹੁਤ ਟੇਸਟੀ ਬਣਦੀ ਹੈ। ਅਗਰ ਤੁਸੀਂ ਪਾਣੀ ਪਾਓਗੇ ਤਾਂ ਇਹਦਾ ਟੇਸਟ ਨਹੀਂ ਰਹੇਗਾ। ਸੋ ਹੁਣ ਤੁਸੀਂ ਇਹਨੂੰ ਢੱਕ ਕੇ ਪਕਾ ਲਓ ਤੇ ਵਿੱਚ ਵਿੱਚ ਹਿਲਾਉਂਦੇ ਰਹੋ। ਸੋ ਇੱਕ ਵਾਰ ਚੈੱਕ ਕਰ ਲੈਂਦੇ ਹਾਂ ਕਿ ਸਾਡੀ ਸਬਜ਼ੀ ਦੀ ਕੀ ਕੰਡੀਸ਼ਨ ਆ। ਤੇ ਦੇਖੋ ਜੀ, ਪੰਜ ਮਿੰਟ ਹੋਰ ਆਪਾਂ ਸੇਕ ਲਗਵਾਵਾਂਗੇ ਤੇ ਸਾਡੀ ਸਬਜ਼ੀ ਬਣ ਜੂਗੀ। ਸੋ ਗਾਇਸ, ਤੁਸੀਂ ਆਲੂ ਨਹੀਂ ਵੀ ਪਾਉਣਾ ਚਾਹੋ ਤਾਂ ਵੈਸੇ ਵੀ ਮੂੰਗਰੇ ਬਣਾ ਸਕਦੇ ਹੋ, ਤੇ ਲੇਕਿਨ ਮੇਰੇ ਬੇਟੇ ਨੂੰ ਆਲੂ ਜ਼ਿਆਦਾ ਪਸੰਦ ਹੈ, ਇਸ ਕਰਕੇ ਮੈਨੂੰ ਆਲੂ ਜ਼ਿਆਦਾ ਪਾਉਣੇ ਪੈਂਦੇ ਆ। ਤੇ ਪੰਜ ਮਿੰਟ ਹੋਰ ਵੇਟ ਕਰੋ ਤਾਂ ਸਾਡੀ ਸਬਜ਼ੀ ਬਣ ਜਾਏਗੀ ਫਿਰ। ਸੋ ਗਾਇਸ, ਸਾਡੀ ਸਬਜ਼ੀ ਬਣ ਗਈ ਹੈ। ਦੇਖੋ ਜੀ, ਸਾਡੀ ਮੂੰਗਰਿਆਂ ਦੀ ਸਬਜ਼ੀ ਬਣ ਚੁੱਕੀ ਹੈ। ਤੇ ਕਿਸ ਕਿਸ ਨੂੰ ਪਸੰਦ ਹੈ ਮੂੰਗਰੇ, ਜ਼ਰੂਰ ਦੱਸੋ ਜੀ। ਤੇ ਇੱਧਰ ਆਪਾਂ ਰੋਟੀ ਵੀ ਬਣਾ ਰਹੇ ਹਾਂ ਨਾਲ ਨਾਲ।
ਸੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋ ਦੇਖੋ ਜੀ, ਇੱਧਰ ਬਣ ਰਹੀ ਸਾਡੀ ਰੋਟੀ ਤੇ ਇੱਧਰ ਬਣ ਰਹੀ ਸਾਡੀ ਸਬਜ਼ੀ। ਸੋ ਗਾਇਜ਼, ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.